ਕੋਲੇ ਬੇਤਾਬ ਘੋੜਾ ਸੀ, ਜਿਹੜਾ ਬਈ ਬਹੁਤ ਚੰਗੇ ਰੁਪਈਆਂ 'ਚ ਵੀ ਵਿਕਿਆ ਤੇ ਬਹੁਤ ਚੰਗੇ ਐਕਟਰ ਕੋਲੇ ਵੀ ਗਿਆ। ਤੇ ਇਹ ਵੀ ਬਾਈ ਜਿਹੜਾ, ਇਹਦੀ ਵੀ ਹੁਣ ਬਿਗ ਡੀਲ ਹੋਈ ਆ।
ਬਾਈ ਜੀ, ਇਹ ਘੋੜਾ ਜਿਹੜਾ ਬਾਈ ਜਸਪਾਲ ਸਿੰਘ ਕੋਲ ਘੋੜਾ ਹੁੰਦਾ ਸੀਗਾ, ਬੇਤਾਬ ਘੋੜਾ, ਜਿਹੜਾ ਕਿ ਸਲਮਾਨ ਖਾਨ ਕੋਲ ਅੱਜ ਕੱਲ੍ਹ, ਇਹ ਉਹਦਾ ਪਹਿਲਾ ਬੱਚਾ ਹੈ ਜੀ। ਇਹਦੀ ਮਾਂ ਹੈ ਵਿਕਟੋਰੀਆ, ਜਿਹੜੀ ਸਹਾਰਨਖੇੜਾ ਤੋਂ, ਮਹਾਰਾਸ਼ਟਰ ਤੋਂ ਫਸਟ ਰਹੀ ਹੈ, ਮੁਕਤਸਰ ਤੋਂ ਫਸਟ ਰਹੀ ਹੈ, ਫਰੀਦਕੋਟ ਤੋਂ ਫਸਟ ਆਈ ਹੋਈ ਹੈ ਜੀ। ਅੱਜ ਕੱਲ੍ਹ ਉਹ
ਕੋਈ ਗੱਡੀ ਲਾਓ ਵੀਰ ਜੀ, ਘੋੜੇ ਘੋੜਿਆਂ ਦਾ ਮੇਲਾ ਚੱਲ ਰਿਹਾ ਵੀਰ ਜੀ।
ਅੱਜ ਅਸੀਂ ਆਏ ਹਾਂ ਜੀ ਤਖਤ ਸ੍ਰੀ ਦਮਦਮਾ ਸਾਹਿਬ, ਘੋੜਿਆਂ ਦਾ ਮੇਲਾ ਹੈਗਾ ਜੀ ਇੱਥੇ। ਅੱਜ ਚੌਥਾ ਦਿਨ ਆ, ਤੁਹਾਨੂੰ ਦਿਖਾਉਣੇ ਆਗੇ ਮੇਲਾ। ਦੇਖ ਸਕਦੇ ਹੋ ਤੁਸੀਂ ਸਾਹਮਣੇ ਦੁਕਾਨਾਂ ਸਜੀਆਂ ਹੋਈਆਂ ਨੇ। ਇੱਧਰ ਦੇਖ ਸਕਦੇ ਹੋ ਤੁਸੀਂ ਘੋੜਾ, ਬਹੁਤ ਹੀ ਸੋਹਣਾ ਘੋੜਾ ਬਈ। ਦੂਰੋਂ ਦੂਰੋਂ ਆਇਆ ਬਈ ਘੋੜੇ ਲੈ ਕੇ। ਦੇਖ ਸਕਦੇ ਹੋ ਜੀ।
ਗੱਡੀਆਂ ਸਾਈਡ ਤੇ ਲਾ ਕੇ ਰੱਖੋ ਜੀ।
ਸੀ ਜੀ ਗਿੱਲ ਫਾਰਮ ਵਾਲੇ ਘੋੜੇ, ਸਿਮਰਾ ਗਿੱਲ। ਤਲਵੰਡੀ ਸਾਬੋ ਦੇ ਘੋੜੇ ਆ ਬਈ ਇਹ। ਚੱਠਾ ਸਟੱਡ ਫਾਰਮ।
ਥੋੜਾ ਕਰਨਾ ਕੋਈ ਟਰੈਕਟਰ ਟਰਾਲੀ ਦੇ ਵਿੱਚ ਲਾ ਜੇ। ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਵੀ ਰਸਤੇ ਵਿੱਚ ਕੋਈ ਗੱਲਾਂ ਨਾ ਕਰੋ, ਜਿਹੜਾ ਆਪਦਾ ਮੇਲਾ ਦੇਖੀ ਹੋਣਾ। ਕਿਸੇ ਦੁਕਾਨ ਮੂਹਰੇ ਗੱਡੀ ਖੜੀ ਨਾ ਕਰੋ, ਕਿਸੇ ਨੂੰ ਦਿੱਕਤ ਨਾ ਆਉਣ ਦਿਓ।
ਦੀਪ ਸਟੱਡ ਫਾਰਮ ਜੀ।
ਤੁਰ ਫਿਰ ਕੇ ਮੇਲਾ ਦੇਖੋ। ਇਹ ਗੁਰੂਆਂ ਦੀ
22 ਮੰਥ ਦਾ ਜੀ ਘੋੜਾ।
ਜੋ ਘੋੜੇ
ਹਾਈਟ ਹੈ ਇਹਦੀ 67.5 ਇੰਚ। ਇੱਧਰ ਦਿਖਾ ਦਿੰਨੇ ਤੁਹਾਨੂੰ। ਘੋੜੀ ਦਾ ਨਾਮ ਆ ਬੈਲਾ। ਇੱਧਰ ਤੁਹਾਨੂੰ ਦਿਖਾਉਣੇ ਆ ਪੰਜਾਬ stud farm. Four time champion ਬਾਦਸ਼ਾਹ। ਚਿੱਟੇ ਰੰਗ ਦਾ ਘੋੜਾ ਵੀ ਦੇਖ ਸਕਦੇ ਹੋ ਤੁਸੀਂ, ਪੰਜਾਬ ਸਟੱਡ ਫਾਰਮ। ਚਾਰ ਵਾਰ ਚੈਂਪੀਅਨ ਰਹਿ ਚੁੱਕਿਆ ਵੀ ਆ ਘੋੜਾ, ਆਸਟ੍ਰੇਲੀਅਨ ਬਾਦਸ਼ਾਹ। ਅੱਜ ਆ ਵੀ ਘੋੜਿਆਂ ਦੇ ਮੇਲੇ ਦਾ ਚੌਥਾ ਦਿਨ। ਦੂਰੋਂ ਦੂਰੋਂ ਆਇਆ ਜੀ ਘੋੜੇ ਲੈ ਕੇ। ਦੇਖ ਸਕਦੇ ਹੋ ਤੁਸੀਂ, ਜਿਉਣੇ ਦਾ ਬੱਚਾ ਨੁਕਰਾ, ਚੈਂਪੀਅਨ ਹੋਰਸ। ਆਹ ਦੇਖੋ ਬਈ। ਏਕਮ ਸਟੱਡ ਫਾਰਮ ਬਾਘਾ। ਭੀਮ।
ਰਾਜਹੰਸ। ਆਹ ਦੇਖ ਸਕਦੇ ਹੋ ਬਈ ਤੁਸੀਂ। ਰਾਣਾ ਸਟੱਡ ਫਾਰਮ ਇੰਦਰਬਾਸ, ਦੋ ਦੰਦਾਂ ਵਾਲਾ ਬਸੇਰਾ, ਬਾਜ ਬਾਦਲੇ ਵਾਲਾ। ਬੁਰਜ ਢਿੱਲਵਾਂ। ਆਹ ਤੁਸੀਂ ਦੇਖ ਸਕਦੇ ਹੋ ਬਈ। ਰਾਜੂ ਸਿੰਘ ਮਾਨ, ਘੋੜੇ ਦਾ ਨਾਂ ਰਾਜੂ, ਉਮਰ 34 ਸਾਲ, ਤੂਫਾਨ ਲਾਈਨ। ਆਹ ਲਓ ਜੀ, ਚਿੱਟੇ ਰੰਗ ਦਾ ਘੋੜਾ।
ਤਾਂ ਗੱਡੀ ਮੰਡੀ ਵਿੱਚ ਆ ਗਈ ਤਾਂ 5000 ਦੀ। ਬਾਕੀ ਬਾਈਆਂ ਗੱਡੀਆਂ ਨੂੰ ਬੇਨਤੀ ਹੈ।
ਘੋੜਿਆਂ ਦੇ ਨਾਲ ਵੀ ਕਈ ਤਰ੍ਹਾਂ ਦੇ ਜਾਨਵਰ ਵੀ ਲੈ ਕੇ ਆਏ ਆ।
ਰੁਦਰਾ। ਲਓ ਜੀ ਬਾਈ। ਬਰਾੜ ਸਟੱਡ ਰੁਪਾਣਾ, ਸ੍ਰੀ ਮੁਕਤਸਰ ਸਾਹਿਬ। ਘੋੜੇ ਦਾ ਨਾਂ ਜੀ ਅਵਤਾਰ, ਕੱਦ ਆ 64 ਪਲੱਸ, ਵਾਈਟ ਰੰਗ ਦਾ। ਆਹ ਬਾਈ ਨੇ ਐਡਰੈਸ ਵਗੈਰਾ ਰੱਖਿਆ ਹੋਇਆ ਜੀ, ਫਲੈਕਸ ਲਾ ਕੇ। ਧਾਲੀਵਾਲ ਸਟੱਡ ਫਾਰਮ, ਜੋਰਾ। ਘੋੜੇ ਦਾ ਨਾਮ ਆ ਬਈ ਸਰਸਾ ਬਾਈ ਦਿਲਬਾਗ। ਰਾਣੀਆਂ ਤੋਂ ਆਇਆ ਬਾਈ?
ਦਿਲਬਾਗ ਰਾਣੀਆਂ ਵਾਲਾ ਬੱਚਾ।
ਅੱਛਾ, ਠੀਕ ਹੈ। ਇੱਧਰਲਾ ਪੰਜਾਬ ਕਿੰਗ। ਇੱਧਰ ਦੇਖ ਸਕਦੇ ਹੋ ਜੀ ਪੰਜਾਬ ਕਿੰਗ। ਅਕਾਲ। ਇੱਧਰ ਬਾਈ ਨੇ ਜਾਨਵਰਾਂ ਲਾ ਛੱਡਿਆ ਗਏ, ਮੁਰਗੇ, ਰੰਗਦਾਰ ਚਿੜੀਆਂ, ਬੱਤਖਾਂ ਦੇ ਬੱਚੇ, ਖਰਗੋਸ਼, ਮੁਰਗਾ।
ਕੋਲੇ ਆਉਂਦੀ, ਉਂਗਲ ਦੇ ਕੋਲੇ ਆਉਂਦੀ।
ਲਾਗੇ ਬਾਈ ਕਬੂਤਰ ਵੀ ਆ ਰੱਖੇ ਬਾਈ ਨੇ। 500 ਦੀਆਂ ਦੋ ਚਿੜੀਆਂ ਬਾਈ ਕਹਿੰਦਾ, 500 ਦਾ ਜੋੜਾ। ਪਿੰਡ ਬਹਿਬਲ ਖੁਰਦ। ਘੋੜੇ ਦਾ ਨਾਂ ਜੀ ਬਿਕਰਮ, ਕੱਦ 70। ਬਾਬਾ ਸਮੁੰਦਰ। ਆ ਗਿਆ ਬਈ ਸੁਲਤਾਨ ਦਾ ਬੱਚਾ, ਚੱਕ ਰੂਹੀ ਵਾਲੇ ਸੁਲਤਾਨ ਦਾ ਬੱਚਾ ਜੀ ਆਹ। ਮਨੂ ਸਟੱਡ ਫਾਰਮ। ਅਨੂ ਨੁਕਰਾ ਘੋੜੇ ਦਾ ਨਾਂ ਗਾ ਜੀ, ਅਨੂ ਨੁਕਰਾ। ਕਤੂਰੇ ਦਿਖਾ ਦਈਏ ਤੁਹਾਨੂੰ ਜੀ।
ਮੈਂ ਇੱਥੇ ਆ, ਮੈਂ ਤਾਂ 10 11 ਤਰੀਕ ਨੂੰ ਜਾਣਾ। ਉਸ ਤੋਂ ਬਾਅਦ ਜਾ ਕੇ ਇੱਧਰ ਆਏ ਦਿੰਦੇ
ਲੰਬਾ ਤੇਰਾ ਛੋਟਾ ਜਿਹੜਾ ਵੀਰ ਭਾਲਦਾ ਹੁੰਦਾ।
ਸੂਰਜ ਹੰਸ, ਪਿਤਾ ਟਾਈਗਰ ਨਗੌਰ ਵਾਲਾ, ਦਾਦਾ ਪ੍ਰਭਾਤ, ਨਾਨਾ ਰਾਜਹੰਸ। ਬਾਈ ਨੇ ਬਾਈ ਕਹਿੰਦਾ ਲੈ ਸਿੱਧਾ ਕਰਤਾ ਘੋੜਾ, ਕਹਿੰਦਾ ਲੈ ਵੀਡੀਓ ਬਣਾ ਲਾ। ਕਿਹੜੀ ਜਗ੍ਹਾ ਤੋਂ ਆਇਆ ਬਾਈ?
ਗਹਿਰੀ ਬਾਗੀ।
ਗਹਿਰੀ ਬਾਗੀ, ਠੀਕ। ਬਾਕੀ ਕਹਿੰਦੇ ਬਾਈ ਨੇ ਐਡਰੈਸ ਦੇ ਛੱਡਿਆ ਗਾ ਆ, ਤੁਸੀਂ ਐਡਰੈਸ ਤੇ ਗੱਲ ਕਰ ਸਕਦੇ ਹੋ, ਬਾਈ ਦਾ ਨਾਮ ਵਗੈਰਾ। ਠੀਕ ਹੈ ਜੀ। ਸੂਰਜ ਹੰਸ।
ਨਿਹਾਲ ਸਿੰਘ ਵਾਲਾ ਮੰਡੀ ਆ ਮੰਡੀ, ਪਰ ਘੋੜਿਆਂ 'ਚ ਜਦੋਂ ਗਰੁੱਪਾਂ 'ਚ ਉਹਦਾ ਨਾਮ ਬੋਲਿਆ ਜਾਂਦਾ, ਜਗਰਾਜ ਕਤਲ ਵਾਲੇ ਦੇ ਨਾਂ ਤੇ ਬੋਲਿਆ ਜਾਂਦਾ। ਇਹ ਬਈ ਬਹੁਤ ਚੰਗਾ ਘੋੜਾ, ਇਹਦੀ ਬਿਗ ਡੀਲ ਹੋਈ ਸੀ। ਇਹ ਘੋੜਾ, ਖਲੀ ਘੋੜਾ, ਤਾਰੇ ਡਾਕਟਰ ਕੋਲੋਂ ਮੱਲੇ ਪਿੰਡ ਤੋਂ ਬਾਈ ਜਗਰਾਜ ਕਤਲ ਵਾਲੇ ਨੇ ਬਹੁਤ ਚੰਗੇ ਰੁਪਈਆਂ ਦੇ ਵਿੱਚ ਖਰੀਦਿਆ ਸੀ। ਬਈ ਕਹਿ ਸਕਦੇ ਹਾਂ ਆਪਾਂ ਬਈ ਮਾਲਕ ਦੇ ਦੱਸਣ ਮੁਤਾਬਕ ਆ ਵੀ ਕਹਿੰਦਾ ਸਾਡੇ ਕੋਲ ਕੱਲੇ ਬੁੜੀ ਦੇ ਸੰਦੂਕ 'ਚ ਖੇਸ ਰਹਿ ਗਏ ਸੀ। ਐਡੀ ਵੱਡੀ ਬਿਗ ਡੀਲ ਸੀ ਇਹਦੀ। ਇਹ ਘੋੜੇ ਦਾ ਨਾਮ ਖਲੀ, ਬਾਪ ਇਹਦਾ ਰਾਜੂ ਘੋੜਾ ਡੋਡਾ ਵਾਲਾ, ਤੇ ਇਹਦੇ ਜਿਹੜੇ ਓਨਰ ਆ ਉਹ ਬਾਈ ਜਗਰਾਜ ਕਤਲ ਵਾਲਾ। ਵੈਸੇ ਉਹਦਾ ਜਿਹੜਾ ਬਾਈ ਪਿੰਡ ਆ, ਉਹ ਨਿਹਾਲ ਸਿੰਘ ਵਾਲੀ ਮੰਡੀ ਆ, ਤੇ ਪਰ ਜਗਰਾਜ ਕਤਲ ਵਾਲੇ ਦੇ ਨਾਮ ਤੇ ਮਸ਼ਹੂਰ ਆ। ਹਾਂਜੀ ਬਾਈ, ਬਹੁਤ ਬਹੁਤ ਵਧਾਈਆਂ। ਅਗਲੀ ਪਾਰਟੀ। ਹਾਂਜੀ, ਜਿਹੜਾ ਅਗਲਾ ਘੋੜਾ ਅੰਕਲ ਜਸਪਾਲ ਸਿੰਘ ਤਰਖਾਣ ਵਾਲਾ, ਘੋੜੇ ਦਾ ਨਾਮ ਬਿਲਾਵਲ। ਇਹ ਘੋੜਾ ਨਹੀਂ, ਇਹ ਵਛੇਰਾ ਬਾਈ। ਘੋੜਾ ਲਿਖਤਾ ਕਿਸੇ ਭਰਾ ਨੇ, ਗਲਤ ਲਿਖਤਾ, ਕਿਉਂਕਿ 28 ਮਹੀਨੇ ਦਾ ਵਛੇਰਾ ਹੀ ਹੁੰਦਾ। ਇਹਦਾ ਜਿਹੜਾ ਓਨਰ ਆ ਉਹ ਅੰਕਲ ਜਸਪਾਲ ਆ, ਪਰ ਉਹ ਇੱਕ ਗੱਲ ਆ, ਇਹਦਾ ਨਾਮ ਬਕਾਇਦਾ ਅੰਕਲ ਹੈ, ਅੰਕਲ ਲੱਗਦਾ ਨਹੀਂ। ਲੋਕਾਂ ਨੇ ਗਲਤ ਕੀਤਾ ਭਰਾ ਇਹਨੂੰ ਬਾਈ ਕਿਹਾ ਕਰੋ, ਬਾਈ ਜਸਪਾਲ। ਇਹਨਾਂ ਨੂੰ ਸਾਲ ਭਰ ਦੇ ਫਾਰਮਾਂ ਲੱਗੀਆਂ ਲੱਗੀਆਂ ਦਿਖੀ ਜਾਂਦੀਆਂ। ਇਹ ਨੁਗਰਿਆਂ ਦੇ ਕਿੰਗ ਆ ਬਾਈ, ਸਾਡੇ ਜ਼ਿਲ੍ਹੇ ਦੀ ਸ਼ਾਨ ਆ, ਸ੍ਰੀ ਮੁਕਤਸਰ ਸਾਹਿਬ ਦੀ। ਪੁਰਾਣਾ ਪਿਤਾ ਪੁਰਖੀ ਕੰਮ ਆ ਇਹਨਾਂ ਦਾ। ਜਿਹੜੇ ਜਾਨਵਰ ਤੇ ਇਹ ਹੱਥ ਰੱਖ ਦੇਣ ਬਈ ਆਹ ਖਰੀਦ ਲਓ, ਬਈ ਸਮਝ ਲਓ, ਉਹ ਜਾਨਵਰ ਬਣੂ ਹੀ ਬਣੂ। ਇਹਦਾ ਬਾਈ ਕੱਦ 69 ਇੰਚ ਆ, ਨਾਮ ਫੇਰ ਦੱਸਦਾ ਬਿਲਾਵਲ ਆ, ਬਾਪ ਦਾ ਨਾਮ ਅਸ਼ਵਰਾਜ। ਇਹਦਾ ਜਿਹੜਾ ਦਾਦਾ ਉਹ ਘੱਲਾਂ ਵਾਲਾ ਚੇਤਕ, ਨਛੱਤਰ ਚਾਚੇ ਵਾਲਾ ਚੇਤਕ ਘੋੜਾ, ਘੱਲਾਂ ਵਾਲਾ ਚੇਤਕ। ਇਹਦੀ ਮਾਂ ਨੁਗਰੀ, ਜਿਹੜਾ ਮੇਜਰ ਬਾਈ ਠੱਠੀਆਂ ਵਾਲਾ, ਉਹਦੇ ਘੋੜੇ ਦੀ ਧੀ ਆ। ਇਹਦੇ 'ਚ ਬਈ ਬਾਹਲੀਆਂ ਚੰਗੀਆਂ ਬਲੱਡ ਲਾਈਨਾਂ ਕੁੱਟ-ਕੁੱਟ ਕੇ ਭਰੀਆਂ। ਸੋ ਬਾਈ ਬਹੁਤ ਚੰਗਾ ਹੈ, ਸਾਡੇ ਮੁਕਤਸਰ ਜ਼ਿਲ੍ਹੇ ਦੀ ਸ਼ਾਨ, ਘੋੜਾ ਵੀ ਸ਼ਾਨ ਆ ਤੇ ਘੋੜੇ ਦਾ ਮਾਲਕ ਵੀ ਸ਼ਾਨ ਆ। ਸੋ ਬਹੁਤ ਬਹੁਤ ਵਧਾਈਆਂ ਅੰਕਲ ਜੀ ਤੁਹਾਨੂੰ, ਜਮਾਂ ਸਿਰਾ ਗੱਲਬਾਤ ਆ। ਗੁਲਾਬੀ ਵੱਡੀ ਹੁੰਦੀ ਹੈ ਜੀ। ਸੋ ਬਾਈ ਬਾਬਾ ਜੀ ਬਚ ਕੇ, ਚੱਠਾ ਸਾਹਿਬ ਬਚ ਕੇ, ਮੁੜ ਕੇ 2 ਮਹੀਨੇ ਕਿਤੇ ਤੁਹਾਨੂੰ ਨਾ ਸਟ੍ਰੈਚਰ ਤੇ ਜਾਣਾ ਪਵੇ, ਕਿਤੇ ਭਰਜਾਈ ਕਹੀ ਜਾਵੇ, ਇਹ ਤਾਂ ਮੇਲਾ ਮੂਲਾ ਮੁੜ ਕੇ ਨਹੀਂ ਕਰਾਉਣਾ, ਤੈਨੂੰ ਸਾਂਭਣਾ ਔਖਾ। ਤੂੰ ਵੀ ਮੇਰੇ ਵਾਂਗੂ ਲਿੱਸਾ ਜਿਹਾ ਹੀ ਆ ਨਾ।
ਦਿੰਦੇ ਰਹੋਗੇ, ਸਾਨੂੰ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵਧਾਈਆਂ ਅੰਕਲ ਜੀ, ਕਿਉਂਕਿ ਅੰਕਲ ਜਸਪਾਲ ਬਾਈ ਜਿਹੜੇ ਜਾਨਵਰ ਤੇ ਹੱਥ ਰੱਖਦੇ ਤੇ ਉਹ ਬਾਈ ਭਾਵੇਂ ਔਖਾ ਸੌਖਾ ਹੋ ਕੇ ਬੰਦਾ ਖਰੀਦ ਲੇ, ਜਿਹੜੀ ਇਹਦੀ ਅੱਖ ਨੇ ਬਾਈ ਨਿਰਖ ਕਰਤੀ, ਉਹ ਤੋਂ ਸਭ ਮੁੜ ਕੇ ਫੇਲ ਆ। ਮੈਂ ਤਾਂ ਆਪ ਇਹਨੂੰ ਪੱਗ ਪੁੱਗ ਦਿੰਦਾ, ਇਹ ਤੋਂ ਲੈਨਾ ਗੁਣ ਗਾਣਾ।
ਪੈਰੀਂ ਹੱਥ ਵੀ ਬਹੁਤ ਲਾਉਣਾ, ਪਰ ਥੋੜ੍ਹੇ ਥੋੜ੍ਹੇ ਗੁਣ ਦਿੱਤੇ ਵੀ ਆ, ਕਿਉਂਕਿ ਬਾਈ ਬਹੁਤ ਨਾਂ ਕਮਾਇਆ ਤੇ ਬਹੁਤ ਚੰਗੇ ਚੰਗੇ ਸਾਹਣ ਘੋੜੇ ਪੈਦਾ ਕਰੇ ਆ। ਪਹਿਲਾਂ ਅੰਕਲ ਹੋਰਾਂ ਕੋਲੇ ਬੇਤਾਬ ਘੋੜਾ ਸੀ, ਜਿਹੜਾ ਬਾਈ ਬਹੁਤ ਚੰਗੇ ਰੁਪਈਆਂ 'ਚ ਵੀ ਵਿਕਿਆ ਤੇ ਬਹੁਤ ਚੰਗੇ ਐਕਟਰ ਕੋਲੇ ਵੀ ਗਿਆ। ਤੇ ਇਹ ਵੀ ਬਾਈ ਜਿਹੜਾ, ਇਹਦੀ ਵੀ ਹੁਣ ਬਿਗ ਡੀਲ ਹੋਈ ਆ। ਬਹੁਤ ਚੰਗਾ ਬਾਈ, ਇਹ ਵਛੇਰਾ ਹਜੇ ਘੋੜਾ ਨਹੀਂ, ਕਿਉਂਕਿ ਰਿੰਗ ਦੇ ਪਾਸੇ ਜਿਹੜੇ ਕੋਈ ਭਰਾ ਅਣਜਾਣ ਖੜ੍ਹੇ ਆ, ਉਹਨਾਂ ਨੂੰ ਇਹ ਘੋੜਾ ਲੱਗੂਗਾ, ਪਰ ਇਹ ਘੋੜਾ ਨਹੀਂ, ਇਹ ਵਛੇਰਾ। ਇਹਦੀ ਉਮਰ ਹਜੇ ਸਿਰਫ 28-29 ਮਹੀਨੇ ਆ। ਹਾਂਜੀ, ਜਿਹੜਾ ਅਗਲਾ ਘੋੜਾ, ਉਹਦਾ ਨਾਮ ਬਜਰੰਗ। ਇਹਦਾ ਜਿਹੜਾ ਬਾਈ ਬਾਪ ਆ, ਉਹਦਾ ਨਾਮ ਬੇਤਾਬ। ਤੁਸੀਂ ਫੇਰ ਆਖੋਗੇ ਬੋਲ ਪਿਆ, ਉਹ ਵੀ ਅੰਕਲ ਜਸਪਾਲ ਵਾਲਾ ਬੇਤਾਬ। ਇਹ ਉਹ ਘੋੜੇ ਦਾ ਬੱਚਾ, ਇਹਦਾ ਨਾਮ ਬਜਰੰਗ ਆ। ਇਹ ਹੁਣ ਆਏਂ ਨਾ ਕਹਿ ਦਿਓ ਇਹ ਗੋਪੀ ਸਰਪੰਚ ਹੋਰ ਆ, ਕਿਤੇ ਆਏਂ ਆਖ ਦਿਓ ਆਪ ਹੀ ਘੋੜਾ ਲਈ ਫਿਰਦਾ। ਇਹ ਖਿੱਪਾਂ ਵਾਲੀ ਵਾਲਾ ਗੋਪੀ ਸਰਪੰਚ ਆ, ਮੇਰਾ ਸਰਨਾਮੀ ਆ ਸਰਪੰਚ ਸਾਹਿਬ, ਤੇ ਬਹੁਤ ਵਧੀਆ ਸੁਭਾਅ ਦੇ ਮਾਲਕ ਆ। ਸੋ ਬਹੁਤ ਬਹੁਤ ਵਧਾਈਆਂ ਸਰਪੰਚ ਸਾਹਿਬ ਤੁਹਾਨੂੰ। ਬਹੁਤ ਚੰਗੇ ਬਈ ਬੱਚੇ ਤਾਂ ਇਹਦੇ ਸੋਹਣੇ ਆਉਣੇ ਹੀ ਆ, ਸੋਹਣੇ, ਇਹਦਾ ਬਾਪ ਹੀ ਬਾਹਲਾ ਸੋਹਣਾ ਸੀ। ਇਹਦੇ ਕਿਉਂਕਿ ਇਹ ਬਈ ਇੱਕ ਗੱਲ ਹੋਰ ਦੱਸ ਦਿੰਨਾ, ਇਹ ਘੋੜੇ ਤੇ ਵੀ ਅੰਕਲ ਜਸਪਾਲ ਦਾ ਹੱਥ ਲੱਗਿਆ ਹੋਇਆ। ਬਹੁਤ ਚੰਗਾ ਬਾਈ ਘੋੜਾ, ਘੋੜੇ ਦਾ ਨਾਮ ਬਜਰੰਗ। ਇਹਦੇ ਜਿਹੜੇ ਮਾਲਕ ਆ ਉਹ ਗੋਪੀ ਸਰਪੰਚ ਖਿੱਪਾਂ ਵਾਲੀ ਵਾਲੇ। ਹਾਈਟ ਬਾਈ ਜੀ ਇਹਦੀ 68 ਪਲੱਸ ਆ। ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ, ਇਹਦੀ 31,000 ਰੁਪਈਆ ਫੀਸ ਆ। ਤੇ ਜਦੋਂ ਬਾਈ ਘੋੜੀ ਨੇ ਬੱਚਾ ਦੇਤਾ ਤੇ ਤੁਸੀਂ ਐਂ ਕਹਿ ਸਕਦੇ ਆ ਬਈ ਇਹ ਬੇਤਾਬ ਦਾ ਪੋਤਾ ਜਾਂ ਪੋਤੀ ਆ। ਸੋ ਬਾਈ ਜੀ ਬਹੁਤ ਬਹੁਤ ਵਧਾਈਆਂ ਸਰਪੰਚ ਸਾਹਿਬ, ਗੋਪੀ ਸਰਪੰਚ।
ਬਾਈ ਜੀ, ਇਹ ਘੋੜਾ ਜਿਹੜਾ ਬਾਈ ਜਸਪਾਲ ਸਿੰਘ ਕੋਲ ਘੋੜਾ ਹੁੰਦਾ ਸੀਗਾ, ਬੇਤਾਬ ਘੋੜਾ, ਜਿਹੜਾ ਕਿ ਸਲਮਾਨ ਖਾਨ ਕੋਲ ਅੱਜ ਕੱਲ੍ਹ, ਇਹ ਉਹਦਾ ਪਹਿਲਾ ਬੱਚਾ ਹੈ ਜੀ। ਇਹਦੀ ਮਾਂ ਹੈ ਵਿਕਟੋਰੀਆ, ਜਿਹੜੀ ਸਹਾਰਨਖੇੜਾ ਤੋਂ, ਮਹਾਰਾਸ਼ਟਰ ਤੋਂ ਫਸਟ ਰਹੀ ਹੈ, ਮੁਕਤਸਰ ਤੋਂ ਫਸਟ ਰਹੀ ਹੈ, ਫਰੀਦਕੋਟ ਤੋਂ ਫਸਟ ਆਈ ਹੋਈ ਹੈ ਜੀ। ਅੱਜ ਕੱਲ੍ਹ ਉਹ ਘੋੜੀ ਰਿਲਾਇੰਸ ਵਾਲਿਆਂ ਕੋਲ ਚਲੀ ਗਈ, ਅੰਬਾਨੀ ਅਡਾਨੀਆਂ ਕੋਲ ਜੀ। ਇਹ ਘੋੜੇ ਦੇ 36 ਰਿਜ਼ਲਟ ਆ ਚੁੱਕੇ ਆ ਜੀ, ਜਿਨ੍ਹਾਂ ਚੋਂ ਛੇ ਵਛੇਰੇ ਆ, 30 ਵਛੇਰੀਆਂ ਆਈਆਂ ਅਜੇ ਤੱਕ ਜੀ। ਇਹਨੇ ਜ਼ਿਆਦਾਤਰ ਵਛੇਰੀਆਂ ਹੀ ਪੈਦਾ ਕੀਤੀਆਂ ਜੀ, ਜਿੰਨਾ ਸੂਇਆ ਆਪ ਤੇ ਹੀ ਸੂਇਆ ਜੀ, ਇਹ ਘੋੜੀ ਤੇ ਨਹੀਂ ਸੂਇਆ ਕਿਸੇ ਤੇ ਜੀ।
ਮੇਰਾ ਮੋਬਾਈਲ ਨੰਬਰ 9530500005, ਗੋਪੀ ਸਰਪੰਚ ਮੇਰਾ ਨਾਮ ਹੈ ਜੀ। ਅਬੋਹਰ ਤੋਂ ਫਾਜ਼ਿਲਕਾ ਰੋਡ ਤੇ ਮੇਰਾ ਪਿੰਡ ਹੈ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ, ਜਿਹੜੇ ਅਗਲੇ ਤਿੰਨ ਘੋੜੇ ਆ, ਉਹ ਬੈੜ ਸਟੱਡ ਫਾਰਮ ਤੋਂ ਆਏ ਆ ਲੁਧਿਆਣੇ ਤੋਂ। ਵਿਕਰਾਂਤ ਸ਼ਰਮਾ, ਅਕਸਰ ਹੀ ਆਪਾਂ YouTube, Instagram ਤੇ ਵੇਹਣੇ ਆ। ਇਹਨਾਂ ਦੇ ਬਾਈ। ਹਾਂਜੀ ਬਾਈ, ਇਹ ਜਿਹੜੇ ਤਿੰਨੇ ਘੋੜੇ ਆ, ਇਹ ਬੈੜ ਸਟੱਡ ਫਾਰਮ ਤੋਂ ਆਏ ਆ ਲੁਧਿਆਣੇ ਤੋਂ। ਬਾਈ ਵਿਕਰਾਂਤ ਸ਼ਰਮੇ ਦੇ ਘੋੜੇ ਆ। ਵਿਕਰਾਂਤ ਸ਼ਰਮਾ ਉਹ ਬਾਈ ਆ ਜਿਹੜਾ ਡਿੱਗੇ ਪਏ ਜਾਨਵਰ ਵਿੱਚ ਵੀ ਜਾਨ ਪਾ ਦਿੰਦਾ। ਬਹੁਤ ਵੱਡਾ ਐਕਸਪੀਰੀਅੰਸ ਆ ਉਹ ਸਾਡੇ ਭਰਾ ਦਾ। ਇਹਨਾਂ ਦੀ ਕੱਲੇ ਕੱਲੇ ਦੀ ਬਾਈ ਡਿਟੇਲ ਭਰਾ ਦੇਊਗਾ, ਸੁਣ ਲਿਓ।
ਬਾਈ, ਇਹ ਘੋੜਾ ਫੌਜੀ ਦਾ ਬੱਚਾ ਗਾ, ਮੱਝੂਕੇ ਲਾਈਨ ਫੌਜੀ ਮਸ਼ਹੂਰ ਘੋੜਾ ਗਾ ਤੇ ਮਹੰਤ ਇਹਦਾ ਨਾਮ ਆ ਤੇ ਕੱਦ ਇਹਦਾ 65 ਇੰਚ ਹੈਗਾ ਤੇ ਮਾਂ ਇਹਦੀ ਹੈਗੀ ਆ ਬਾਈ ਕੋਕਰੀ ਵਾਲੇ ਜੈਲਦਾਰਾਂ ਦੀ ਬੱਚੀ ਸੀਗੀ ਤੇ 6-7 ਸਾਲ ਤਕਰੀਬਨ ਇਹਦੀ ਉਮਰ ਹੈਗੀ ਤੇ ਲੁਧਿਆਣੇ ਤੋਂ ਆਇਆ ਇਹ ਵਿਕਰਾਂਤ ਸ਼ਰਮਾ।
ਇੰਨਾ ਕਾਹਲਾ ਕਾਹਤੋਂ ਹੋਇਆ ਜਾਂਦਾ? ਹਾਂਜੀ, ਇਹ ਘੋੜੇ ਦਾ ਨਾਮ ਕਾਰਲੋਸ, ਠਾਕਰ ਦਾ ਬੱਚਾ ਬਾਈ, ਉਹ ਵੀ ਬੈੜ ਸਟੱਡ ਫਾਰਮ ਤੇ। ਬਸ ਕਰਦਾ।
ਆਹ ਘੋੜੇ ਨਾਲ ਕਰਾਈ ਹੈ ਜੀ ਆਪਾਂ ਫੋਟੋ।
ਬਾਈ ਜੀ, ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪੋ ਆਪ ਦੇ ਵਹੀਕਲ ਸਾਈਡ ਤੇ ਲਾਓ, ਰਸਤੇ 'ਚ ਨਾ ਕੋਈ ਗੱਡੀ ਖੜ੍ਹੀ ਕਰੋ ਵੀਰ ਜੀ।
ਮੇਰੇ ਆਪਦੇ ਘਰੇ ਇੱਕ ਵਾਰੀ ਮਾਰਵਾੜੀ ਘੋੜੀ ਨੇ ਇਹੋ ਜਿਹਾ ਬੱਚਾ ਦਿੱਤਾ ਸੀ, ਬਹੁਤ ਚੋਰੀ ਸੀ, ਬਹੁਤ ਚੰਗੇ ਸੀ।
ਅੱਗੇ ਫੜ ਕੇ ਲਈ ਲਓ। ਸਾਰੇ ਭਰਾਵਾਂ ਨੂੰ ਬੇਨਤੀ ਆ ਬਾਈ ਜੀ, ਆਪੋ ਆਪਦੇ ਵਹੀਕਲ ਸਾਈਡ ਤੇ ਲਾਓ, ਰਸਤੇ 'ਚ ਨਾ ਕੋਈ ਗੱਡੀ ਲਾਓ ਵੀਰ ਜੀ। ਘੋੜੇ ਘੋੜੇ ਦਾ ਮੇਲਾ ਚੱਲ ਰਿਹਾ ਵੀਰ ਜੀ।